ਅੱਜ ਇਹ ਵੀ ਆਪਾਂ ਤਾਂ ਹਿੱਕ ਤੇ ਹੱਥ ਰੱਖ ਕੇ ਕਹਿੰਦੇ ਆ ਵੀ ਠੀਕ ਹੈ, ਮਾਰਵਾੜੀ ਵਾਲੇ ਆਪਦੀ ਥਾਂ ਤੇ, ਪਰ ਘੱਟ ਨੁਕਰੇ ਵੀ ਨਹੀਂ।
ਬਿਲਕੁਲ।
ਨਵਾਂ ਬੰਦਾ ਸੀ ਬਾਈ ਮੈਂ, ਇੱਕ ਸਾਲ ਦੇ ਵਿੱਚ ਹੀ ਐਡਾ ਸੌਦਾ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਹੂੰ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਮਿੱਤਰੋ, ਅੱਜ ਫੇਰ ਇੱਕ ਨੁਕਰਾ ਜਗਤ ਦੇ ਵਿੱਚ ਬਿੱਗ ਬਲਾਸਟ ਹੋਇਆ ਤੇ ਇਹ ਅੱਜ ਸਾਬਤ ਹੋ ਗਿਆ। ਪਹਿਲਾਂ ਵੀ ਪੂਰੇ ਵੱਡੇ ਰਿਕਾਰਡ ਪੈਦਾ ਕੀਤੇ ਨੁਕਰਿਆਂ ਨੇ ਤੇ ਅੱਜ ਵੀ ਇੱਕ ਨਵਾਂ ਰਿਕਾਰਡ ਬਣਿਆ। ਸਭ ਤੋਂ ਛੋਟੀ ਉਮਰ ਦਾ ਵਛੇਰਾ ਸਭ ਤੋਂ ਮਹਿੰਗੇ ਮੁੱਲ ਦੇ ਵਿੱਚ ਅੱਜ ਗਿਆ ਤੇ ਸਾਡੇ ਨਾਲ ਬਾਈ ਅਨਮੋਲ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਸਪਾਲ ਸਿੰਘ ਜੀ ਬਰਾੜ ਖੜੇ ਨੇ ਤੇ ਆਜੋ ਗੱਲਬਾਤ ਕਰਾਉਂਦੇ ਆ। ਤੇ ਸਾਰੇ ਭਰਾ ਵਧਾਈਆਂ ਜ਼ਰੂਰ ਦਿਓ, ਕਿਉਂਕਿ ਇੱਕ ਨਵੇਂ ਬੰਦੇ ਨੇ, ਨਵੇਂ ਭਰਾ ਨੇ, ਆਪਣੇ ਅਨਮੋਲ ਨੇ ਵਛੇਰਾ ਖਰੀਦਿਆ ਸੀ। ਉਦੋਂ ਪੂਰੀ ਚਰਚਾ ਹੋਈ ਸੀਗੀ ਵੀ ਬਾਈ ਬੜੇ ਮਹਿੰਗੇ ਮੁੱਲ ਦਾ ਵਛੇਰਾ ਖਰੀਦਿਆ ਤੇ ਮਹਿੰਗੇ ਮੁੱਲ ਦਾ ਖਰੀਦਿਆ ਤੇ ਉਹਨੂੰ ਬੱਚੇ ਨੂੰ ਬਹੁਤ ਚੰਗੇ ਤਰੀਕੇ ਨਾਲ ਤਿਆਰ ਕੀਤਾ ਤੇ ਅੱਜ ਮਿਹਨਤ ਦਾ ਮੁੱਲ ਬਾਈ ਨੂੰ ਮਿਲਿਆ। ਤੇ ਬਾਈ ਅਨਮੋਲ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਵੀਰੇ ਜੀ।
ਧੰਨਵਾਦ ਬੇਅੰਤ ਬਾਈ, ਪਹਿਲਾਂ ਤੁਹਾਡੀ ਸਾਰੀ ਟੀਮ ਦਾ, ਸਾਡੇ ਘਰ ਆਇਆਂ ਨੂੰ ਜੀ ਆਇਆਂ ਨੂੰ ਜੀ, ਸਾਰੇ ਸੱਜਣ ਬੇਲੀਆਂ ਦਾ, ਬਾਈ ਉਹਨਾਂ ਦਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਬਾਈ।
ਧੰਨਵਾਦ।
ਤੇ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਆ ਬਾਈ, ਵਾਹਿਗੁਰੂ ਮਹਾਰਾਜ ਦੀ ਛੇਵੇਂ ਪਾਤਸ਼ਾਹ ਦੀ ਕਿਰਪਾ ਹੋਈ ਆ ਕਿ ਜਿਹੜਾ ਬਿਲਾਵਲ ਆ ਆਪਣੇ ਲਵੇ ਛੱਬੀ ਮਹੀਨਿਆਂ ਦਾ ਜਿਹੜਾ ਬੱਚਾ ਸੀ, ਉਣਹੱਤਰ ਇੰਚ ਹਾਈਟ, ਸਾਇਰ ਜੀ ਦਾ ਆਸ਼ਬਰਾਜ ਸੀ, ਮਾਂ ਜੀ ਦੀ ਠੱਠੀਆਂ ਵਾਲੇ ਘੋੜੇ ਦੀ ਸੀ।
ਹਾਂਜੀ ਜੀ ਬਾਈ, ਠੀਕ ਹੈ ਵੀਰੇ।
ਤੇ ਉਹ ਅੱਜ ਤੋਂ ਸਾਡੇ ਸਤਿਕਾਰਯੋਗ ਅੰਕਲ ਸਰਦਾਰ ਜਸਪਾਲ ਸਿੰਘ ਜੀ, ਨੁਕਰਾ ਕਿੰਗ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਦੀ ਝੋਲੀ ਪੈ ਗਿਆ।
ਹਾਂਜੀ ਹਾਂਜੀ ਜੀ, ਬਿਲਕੁਲ ਜੀ। ਜੀ
ਤੇ ਕਹਿੰਦੇ ਹੁੰਦੇ ਆ ਵੀ ਪੱਥਰ ਤਰ ਜਾਂਦੇ ਆ ਚੰਗੇ ਬੰਦਿਆਂ ਦੇ ਲੜ ਲੱਗ ਕੇ, ਹਨਾ ਜੀ, ਹੀਰੇ ਬਣ ਜਾਂਦੇ ਆ।
ਹਾਂਜੀ,
ਤੇ ਅੱਜ ਬਿਲਾਵਲਾ ਜਿਹੜਾ ਉਹ ਹੀਰਾ ਬਣ ਗਿਆ ਜੀ।
ਬਿਲਕੁਲ ਜੀ।
ਮੇਰੇ ਇੱਥੋਂ ਵੀ ਆਪਦਾ ਘਰ ਸੀ ਇਹਨਾਂ ਦਾ, ਉੱਥੇ ਵੀ ਆਪਦਾ ਘਰ ਆ।
ਹਾਂਜੀ
ਨਾ ਅਸੀਂ ਕੋਈ ਫੁਕਰੀ ਮਾਰ ਸਕਦੇ, ਅੰਕਲ ਵੀ ਬਹੁਤ ਡਾਊਨ ਟੂ ਅਰਥ ਨੇ, ਮੈਂ ਵੀ ਡਾਊਨ ਟੂ ਅਰਥ ਹਾਂ ਜੀ।
ਨਹੀਂ, ਅਸੀਂ ਵੱਡੀ ਵੱਡੀ ਗੱਲ ਇੱਕ ਹੈ ਕਾਕੇ, ਸੌਰੀ ਮੈਂ ਗੱਲ ਕੱਟ ਰਿਹਾ, ਵੀ ਇਹ ਜਿਹੜਾ ਬਸ਼ੇਰਾ ਹੈ ਜੀ, ਅਜੇ ਤੱਕ ਘੋੜਾ ਤਾਂ ਆਪਾਂ ਕਹਿ ਨਹੀਂ ਸਕਦੇ, ਇਹ
ਹਾਂਜੀ
ਹਾਂਜੀ ਹਾਂਜੀ ਬਿਲਕੁਲ ਜੀ,
ਨਾ ਤਾਂ ਕੋਈ ਮੁੱਲ ਹੈ ਜੀ, ਇਹ ਇੱਕ ਇੱਕ ਬੜਾ ਪਿਆਰ ਦਾ ਸੌਦਾ ਜੀ ਜਿਹੜਾ ਆਪਾਂ ਨੂੰ ਇੱਕ ਗਿਫਟ ਮਿਲਿਆ ਜੀ।
ਬਿਲਕੁਲ ਜੀ।
ਇਸ ਕਰਕੇ ਇੱਧਰੋਂ ਜਿੱਦਣ ਪਹਿਲੇ ਦਿਨ ਆਏ ਆ ਕਾਕਾ ਜੀ ਹੋਰਾਂ ਕੋਲ, ਉਦੋਂ ਇਹ ਨਹੀਂ ਪਤਾ ਸੀ ਵੀ ਸਾਡਾ ਆਪਣੇ ਰਿਲੇਸ਼ਨ ਹੀ ਇੰਨੇ ਆ।
ਹਾਂਜੀ,
ਹਾਂਜੀ, ਵੀ ਜਿਹੜੇ ਬਾਈ ਅਮਰਜੀਤ ਸਿੰਘ ਆ ਸਾਡੇ ਬ੍ਰਦਰ, ਉਧਰ ਕਾਕਾ ਜੀ ਹੋਰਾਂ ਦੇ ਉਹ ਸਮਝ ਲਓ ਪਿਤਾ ਦੇ ਸਮਾਨ ਹੀ ਹੈ
ਠੀਕ ਹੈ ਜੀ। ਹਾਂਜੀ
ਹਾਂਜੀ
ਤੇ ਬਰਾਬਰ ਹੈ, ਤੇ ਉਹੀ ਸਤਿਕਾਰ ਆਪਾਂ ਨੂੰ ਦਿੱਤਾ ਜੀ।
ਹਾਂਜੀ,
ਨਾ ਇਹਦਾ ਕੋਈ ਸੌਦਾ ਤੇ ਨਾ ਇਹਦਾ ਮੁੱਲ, ਇਹ ਤਾਂ ਇੱਕ ਪਿਆਰ ਦਾ ਸੌਦਾ ਸਾਨੂੰ ਮਿਲਿਆ ਜੀ।
ਨਾ ਇਹਦਾ ਮੁੱਲ
ਬਸ ਉਹ ਵੀ ਅਸੀਂ ਸਾਰੇ ਪਰਿਵਾਰ ਭਰਾ, ਜਿਵੇਂ ਜੱਸੀ ਹੋਰੀ ਹੈ, ਸਰਪੰਚ ਸਾਹਿਬ ਹੋਰੀ, ਸਾਰੇ ਆਪਣੀ ਇੱਕ ਟੀਮ ਹੈ, ਮਾਸਟਰ ਜੀ ਹੈ, ਇਹ ਤੋਂ ਸਾਰੇ ਭਰਾਵਾਂ ਨੇ ਇੱਕ ਸਾਨੂੰ ਗਿਫਟ ਦਿੱਤਾ, ਆਪਾਂ ਉਹ ਸਤਿਕਾਰ ਨਾਲ ਝੋਲੀ 'ਚ ਪਵਾਇਆ ਤੇ
ਬਿਲਕੁਲ।
ਬਿਲਕੁਲ ਜੀ,
ਉਹਨੂੰ ਬਹੁਤ ਵੱਧ ਤੋਂ ਵੱਧ ਚੰਗੇ ਤੋਂ ਚੰਗੇ ਤੌਰ ਤਰੀਕੇ ਨਾਲ ਸੰਭਾਲਾਂਗੇ। ਤੇ ਜੋ ਵੀ ਸੱਜਣ ਬੇਲੀ ਬਰੀਡਿੰਗ ਵਾਸਤੇ ਆਪਾਂ ਇੱਕ ਸੇਵਾਦਾਰ ਹੈ, ਜੋ ਬੈਨੀਫਿਟ ਤਾਂ ਸਾਰੇ ਭਰਾਵਾਂ ਨੂੰ ਮਿਲਦਾ ਜੀ ਇਹਦਾ, ਜਿੰਨੇ ਘੋੜਿਆਂ ਘੋੜੀਆਂ ਵਾਲੇ ਹੈ, ਜੇ ਚੰਗੀ ਬਰੀਡਿੰਗ ਤੇ ਚੰਗੀ ਨਸਲ ਦੇ ਬੱਚੇ ਪੈਦਾ ਹੋਣਗੇ ਜੀ ਤੇ ਤਾਂ ਹੀ ਬਾਈ ਜੀ ਆਪਣਾ ਕੱਲ੍ਹ ਨੂੰ ਉਤਸ਼ਾਹ ਬਣਦਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਜੇਕਰ ਇਹ ਚੰਗਾ ਬਣ ਗਿਆ ਤੇ ਤਾਂ ਹੀ ਅੱਜ ਸਾਰੇ ਸੱਜਣ ਇਹਨੂੰ ਦੇਖਣ ਵਾਸਤੇ ਆਏ ਤੇ ਲੈਣ ਵਾਸਤੇ ਖੜੇ ਜੀ ਚਾਹਵਾਨ ਬਣ ਕੇ।
ਹਾਂ,
ਇਹੀ ਮਾੜਾ ਹੁੰਦਾ ਤਾਂ ਕਦੇ ਦੇਖਣ ਵੀ ਨਹੀਂ ਆਉਣਾ ਸੀ ਜੀ ਕਿਸੇ ਨੇ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਇਹ ਵੀ ਚੰਗੇ ਸੱਜਣਾ ਦਾ ਇੱਕ ਚੰਗੇ ਸਲਾਹਕਾਰ ਹੈ ਜਿਹੜੇ ਇਸ ਲਾਈਨ 'ਤੇ ਚਲਾਉਂਦੇ ਆ। ਜਿਵੇਂ ਪਹਿਲੇ ਚਲੋ ਬੇਤਾਬ ਘੋੜਾ, ਪਦਮ ਘੋੜਾ, ਸਰਪੰਚ ਸਾਹਿਬ ਹੋਰਾਂ ਨੇ ਆਦਲ ਘੋੜਾ ਲਿਆ।
ਬਿਲਕੁਲ ਜੀ। ਹਾਂਜੀ
ਅੱਜ ਜਿਹੜੇ ਨੁਕਰੇ ਘੋੜੇ ਆ ਜੀ, ਇੱਕ ਇਹ ਵਿਸ਼ੇਰਾ ਆਪਣਾ ਬਿਲਾਵਲ ਹੋ ਗਿਆ, ਇਹ ਜਿਹੜੇ ਚੰਗੇ ਵਿਸ਼ੇਰੇ ਆ ਜੀ, ਅੱਜ ਇਹ ਵੀ ਆਪਾਂ ਤਾਂ ਹਿੱਕ ਤੇ ਹੱਥ ਰੱਖ ਕੇ ਕਹਿੰਦੇ ਆ ਵੀ ਠੀਕ ਹੈ ਮਾਰਵਾੜੀ ਵਾਲੇ ਆਪਦੀ ਥਾਂ ਤੇ, ਪਰ ਘੱਟ ਨੁਕਰੇ ਵੀ ਨਹੀਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਬਿਲਕੁਲ ਜੀ, ਸਹੀ ਗੱਲ ਆ
ਹਾਂਜੀ, ਤੇ ਦੂਸਰਾ ਜਿਹੜਾ ਕਾਕਾ ਬੇਅੰਤ, ਤੁਸੀਂ ਜਿਹੜੀ ਆਪਣੀ ਇੱਕ ਟੀਮ ਤੇ ਜਿਹੜੇ ਇਹ ਘੋੜਿਆਂ ਨੂੰ ਪ੍ਰਮੋਟ ਕਰਦੇ ਹੋ ਤੇ ਘਰ ਬੈਠਿਆਂ ਨੂੰ ਸਾਰੇ ਸੱਜਣਾਂ ਨੂੰ ਘੋੜੇ ਦਿਖਾਉਣੇ ਹੋ, ਇਹ ਵੀ ਇੱਕ ਤੁਹਾਡਾ ਬਹੁਤ ਵੱਡਾ ਇੱਕ ਜਰੀਆ ਹੈ ਤੇ
ਬਿਆਨ
ਜੀ।
ਜਿਹੜਾ ਤੁਸੀਂ ਕੰਮ ਸਟਾਰਟ ਕੀਤਾ, ਇਹਦੇ ਨਾਲ ਵੀ ਰੱਬ ਤੁਹਾਨੂੰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ ਜੀ।
ਜੀ ਧੰਨਵਾਦ ਜੀ।
ਬੇਅੰਤ ਬਾਈ, ਦੂਸਰੀ ਗੱਲ ਕੀ ਆ ਨਾ, ਜਦੋਂ ਆਪਾਂ ਕਿਸੇ ਘੋੜੇ ਦੇ ਆਪਾਂ ਨਾ ਤਾਂ ਖਿਲਾਫ ਆ, ਮਾਰਵਾੜੀ ਮੇਰੇ ਕੋਲ ਤਾਂ ਮਾਰਵਾੜੀ ਤਿਆਰ ਹੋਈ ਜਾਂਦਾ, ਅੰਕਲ ਹੋਰੀ
ਹਾਂਜੀ ਹਾਂਜੀ
ਜੀ
ਵੀ ਮਾਰਵਾੜੀ ਹੈ ਨਾ, ਇਹ ਨਹੀਂ ਗੱਲ, ਪਰ ਜਦੋਂ ਇਹ ਲਿਆ ਸੀ ਉਦੋਂ ਵੀ ਬਾਈ ਮਾਰਵਾੜੀ ਦੇ ਮੁੱਲ ਦਾ ਲਿਆ ਸੀ।
ਹਾਂਜੀ ਹਾਂਜੀ ਹਾਂਜੀ
ਤੇ ਚਲੋ ਦੇਣ ਵਾਲੀ ਤਾਂ ਗੱਲ ਸਾਰੇ ਸੱਜਣਾਂ ਨੂੰ ਪਤਾ ਹੀ ਆ ਨਾ, ਪਹਿਲੀ ਗੱਲ ਤਾਂ ਇਹ ਰਹੀ ਨਹੀਂ ਸੌਦੇ ਵਾਲੀ ਤਾਂ ਗੱਲ।
ਬਿਲਕੁਲ ਵੀਰੇ। ਹਾਂਜੀ ਹਾਂਜੀ ਬਾਈ।
ਤੇ ਚੰਗੇ ਘੋੜੇ ਮਤਲਬ ਵੀ ਮੈਨੂੰ ਨਹੀਂ ਲੱਗਦਾ ਇਹਦੀ ਉਮਰ 'ਚ ਕੋਈ ਇੰਨਾ ਵਿਕਿਆ ਹੋਊਗਾ
ਹਾਂ,
ਜੀ
ਜਾਂ ਅੱਗੇ ਵਿਕਣਾ। ਤੇ ਵਿਕਣ ਵਾਲੀ ਗੱਲ ਇਹ ਵੀ ਨਹੀਂ ਬਾਈ, ਇੰਨਾ ਚੰਗਾ ਬਣਨਾ ਹੀ ਬਹੁਤ ਵੱਡੀ ਗੱਲ ਆ।
ਠੀਕ ਹੈ ਵੀਰੇ, ਬਹੁਤ ਵੱਡੀ ਗੱਲ।
ਗੁਰੂ ਮਹਾਰਾਜ ਨੇ ਇਹਨੂੰ ਦਾਤ ਬਖਸ਼ੀ ਆ, ਇਕੱਲਾ ਕੱਦ ਨਹੀਂ, ਤੁਸੀਂ ਸਾਰਾ ਕੁਝ ਜਾਣਦੇ ਹੋ, ਪਹਿਲਾਂ ਇੰਟਰਵਿਊ ਚੰਗੀ ਚੱਲੀ ਆ,
ਹੂੰ ਹੂੰ
ਜੀ
ਹਾਂ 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 ਬਿਲਕੁਲ ਬਾਈ।
ਸਾਰਾ ਕੁਝ ਹੀ ਓਵਰਆਲ ਪੈਕੇਜ ਆ। ਤੇ ਚੱਲ ਕੇ ਸਾਰੀ ਜਰਨੀ ਦਾ ਸੱਜਣਾਂ ਨੂੰ ਪਤਾ ਵੀ ਕਿੱਥੋਂ ਆਇਆ।
ਹੂੰ ਬਿਲਕੁਲ ਬਾਈ।
ਤੇ ਬਾਈ ਬੂਟੇ ਹੋਰਾਂ ਨੇ, ਜੱਸੀ ਨੇ, ਗੋਰਖੇ ਨੇ ਮੇਰੇ ਘਰੇ ਚੰਨ ਲਾਏ।
ਹੂੰ
ਨਵਾਂ ਬੰਦਾ ਸੀ ਬਾਈ ਮੈਂ, ਇੱਕ ਸਾਲ ਦੇ ਵਿੱਚ ਹੀ ਐਡਾ ਸੌਦਾ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਉਹ ਗੁਰੂ ਮਹਾਰਾਜ ਕਰਾਉਣ ਵਾਲਾ, ਆਪਾਂ ਆਪਾਂ ਕੋਈ ਨਹੀਂ ਕਰ ਮਤਲਬ ਕਰਨ ਵਾਲੇ ਹੈਗੇ, ਹੈ ਨਾ ਜੀ।
ਹੂੰ ਹਾਂ ਬਿਲਕੁਲ ਵੀਰੇ। ਹੂੰ
ਜੀ
ਤੇ ਉਹਨਾਂ ਨੇ ਜੇ ਮੈਨੂੰ ਦਿੱਤਾ, ਜਦੋਂ ਲਿਆ ਅੰਕਲ, ਮੈਂ ਇੱਕ ਛੋਟੀ ਜਿਹੀ ਗੱਲ ਕਰਾਂ, ਜਦੋਂ ਲਿਆ ਸਾਡੇ ਏਰੀਏ 'ਚ ਗੱਲਾਂ ਹੋ ਗਈਆਂ ਵੀ ਕੋਈ ਬਸ਼ੇਰਾ ਲਿਆ,
ਹਾਂਜੀ
ਹਾਂ
ਵੀ ਨਵਾਂ ਜਿਹਾ ਮੁੰਡਾ, ਵੀ ਉਹਦੇ ਨਾਲ ਠੱਗੀ ਲਾਤੀ, ਵੀ ਇੰਨੇ ਜੋਗਾ ਉਹ ਹੈ ਨਹੀਂ ਸੀਗਾ।
ਹਾਂਜੀ
ਪਰ ਅੱਜ ਬਾਈ ਉਹਰੀ ਨਾਲੇ ਖੜੇ ਨੇ ਤੇ ਸਾਰੇ ਭਲੀ ਭਾਂਤ ਮਤਲਬ ਜਾਣੂ ਨੇ ਇਹ ਗੱਲ ਤੋਂ ਵੀ ਅੱਜ
ਹੂੰ
ਹਾਂਜੀ
ਇਹ ਕਿੱਥੇ ਗਿਆ। ਸਭ ਤੋਂ ਵੱਡੀ ਗੱਲ ਇਹ ਖੁਸ਼ੀ ਆ ਵੀ ਜਿੱਥੇ ਚਾਹੁੰਦੇ ਸੀ ਅੱਜ ਇਹਨੂੰ ਉਹ ਮਕਾਮ ਮਿਲ ਗਿਆ।
ਹਾਂ ਬਿਲਕੁਲ।
ਮਤਲਬ ਅੰਕਲ ਉਹਨਾਂ ਦੇ ਘਰੇ ਜਾ ਰਿਹਾ, ਤੇ ਜਿੱਥੇ ਇਹਨੂੰ ਮੇਰੇ ਕੋਲ ਸ਼ਾਇਦ ਮੈਨੂੰ ਇਹ ਲੱਗਦਾ ਵੀ ਨਵੇਂ ਬੰਦੇ ਕੋਲੇ ਉਹਨਾਂ ਟਾਈਮ ਇਹਨੂੰ ਇੰਨੀਆਂ ਚੰਗੀਆਂ ਘੋੜੀਆਂ ਨਹੀਂ ਮਿਲ ਸਕਣੀਆਂ ਸੀ, ਕਿਉਂਕਿ ਗੱਲ ਆ ਜਾਂਦੀ ਅਗਲਾ ਕਹਿੰਦਾ ਰਿਜ਼ਲਟ ਆ ਗਿਆ ਬਾਈ, ਤੇ ਉੱਥੇ ਮੈਨੂੰ ਲੱਗਦਾ ਲਾਈਨ 'ਚ ਖੜੀਆਂ ਨੇ ਘੋੜੀਆਂ, ਫੋਨ ਹੁਣੀ ਆਉਣ ਲੱਗ ਗਿਆ ਅੰਕਲ ਨੂੰ ਤਾਂ ਵੀ ਜੇ ਅਸੀਂ ਘੋੜੀ ਮਿਲਾਉਣੀ ਆ, ਘੋੜੀ ਮਿਲਾਉਣੀ ਆ ਨਾ ਜੀ।
ਹੂੰ ਹੂੰ ਹਾਂ
ਜਿਵੇਂ
ਤੇ ਬਹੁਤ ਵੱਡੀ ਗੱਲ ਹੈ ਇਹ
ਹੂੰ
ਇਸ ਜੀ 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 ਜੀ
ਮੇਰੇ ਲਈ, ਡ੍ਰੀਮ ਕਮ ਟਰੂ ਵਾਲੀ ਗੱਲ ਆ ਬਾਈ ਜੀ।
ਬਿਲਕੁਲ ਵੀਰੇ।
ਇਸ ਏਰੀਏ 'ਚ ਚਲੋ ਜਿਵੇਂ ਕਾਕੇ ਜੱਸੀ ਹੋ ਰਹੀ ਹੈ, ਆਪਣੀ ਇੱਕ ਟੀਮ ਹੈ, ਯਾਦ ਹੈ, ਇਹ
ਹੂੰ
ਹਾਂਜੀ
ਸਾਰੇ ਇੱਕ ਜਿਹੜੇ ਜਿੰਨੇ ਵੀ ਆਪਣੇ ਸੱਜਣ ਹੈ, ਚਲੋ ਬਾਅਦ 'ਤੇ ਕਈ ਵਾਰ ਨਾਂ ਨਹੀਂ ਲਿਆ ਜਾਂਦਾ,
ਹਾਂਜੀ
ਹੂੰ
ਇੱਕ ਟੀਮ ਹੈ ਜਿਹੜੀ ਇਹ ਆਪਣੇ ਏਰੀਏ ਨੂੰ ਵੀ ਇੱਕ ਵਾਰ ਹੈ। ਜੇ ਅਸੀਂ ਕਹਿ ਦਿੰਦੇ ਹਾਂ ਵੀ ਮੁਕਤਸਰ ਏਰੀਏ 'ਚ ਘੋੜੇ ਚੰਗੇ ਪੈਦਾ ਹੁੰਦੇ ਆ ਤਾਂ ਥਰੂ ਦਿੜਬਾ ਹੋ ਕੇ ਜਾਂਦੇ ਆ।
ਹਾਂਜੀ ਸੰਗ
ਇਹ ਵੀ ਗੱਲ ਸਹੀ ਹੈ ਜੀ।
ਸੰਗਰੂਰ ਸੰਗਰੂਰ ਹੋ ਗਈ, ਠੀਕ ਹੈ ਜੀ।
ਨਹੀਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਜਿਵੇਂ ਬਾਈ ਨਵਾਂ ਸੀ ਨਾ ਜੀ, ਮੈਂ ਇੰਟਰਵਿਊ ਕਰੀ ਉਦੋਂ ਵੀ ਕਹਿੰਦੇ ਵੀ ਅਸੀਂ ਤਾਂ ਲੱਖ ਡੇਢ ਲੱਖ ਵਾਲੀ ਘੋੜੀ ਲੈਣੀ ਸੀ ਵੀ ਕੋਈ
ਹਾਂਜੀ,
ਹਾਂਜੀ
ਦੇਖ ਕੇ ਜੇ, ਪਰ ਜਦੋਂ ਉਸ ਟੀਸੀ ਵਾਲੇ ਬੇਰ ਨੂੰ ਹੱਥ ਪਾਇਆ ਤੇ ਧੰਨਵਾਦ ਬਾਈ ਜੱਸੀ ਹੋਰਾਂ ਦੇ ਵੀ ਇੰਨੀ ਚੰਗੀ ਚੀਜ਼ ਦਿੱਤੀ ਹੈ ਹਨਾ।
ਹਾਂਜੀ ਹਾਂ, ਇੰਨੀ ਚੰਗੀ ਚੀਜ਼।
ਬਿਲਕੁਲ ਜੀ, ਬਿਲਕੁਲ
ਦੇਖੋ, ਜਦੋਂ ਬੰਦਾ ਕਿਸੇ ਤੋਂ ਕੋਈ ਚੀਜ਼ ਖਰੀਦਦਾ ਨਾ ਚੰਗੇ ਮੁੱਲ 'ਚ, ਉਹਨੂੰ ਸਮਰਪਿਤ ਹੋ ਜਾਂਦਾ, ਫਿਰ ਉਹ ਸਾਹਮਣੇ ਵਾਲਾ ਚਾਹੇ ਗਰਦਨ ਸਿੱਧੀ ਕੱਟੇ ਭਾਵੇਂ ਟੇਢੀ ਕੱਟੇ ਹਨਾ। ਚਲੋ ਇਹ ਬਹੁਤ ਚੰਗੀ ਗੱਲ ਹੈ ਬਾਈ ਉਹਨਾਂ ਨੇ ਇੰਨੀ ਚੰਗੀ ਚੀਜ਼ ਦਿੱਤੀ ਤੇ ਅੱਜ ਬਾਈ ਦਾ ਨਾਮ ਵੀ ਬਣਿਆ ਵੀ ਅਨਮੋਲ ਦੇ ਘਰੋਂ ਕੋਈ ਐਡੀ ਚੀਜ਼ ਚੰਗੀ ਗਈ ਹੈ।
ਬਿਲਕੁਲ ਜੀ, ਬਿਲਕੁਲ
ਹਾਂਜੀ ਭਾਈ ਜੀ, ਦੂਸਰੀ ਗੱਲ ਇੱਕ ਸਾਲ ਦਾ ਮਤਲਬ ਸਮਾਂ ਹੀ ਮੇਰੇ ਕੋਲੇ ਰਿਹਾ ਤੇ ਹੁਣ ਵੀ ਮੇਰੇ ਕੋਲ ਹੀ ਆ, ਦਿਲ
ਹਾਂਜੀ ਹਾਂਜੀ ਬਾਈ। ਹਾਂ
ਬਿਲਕੁਲ ਜੀ,
'ਚ ਆਪਣਾ
ਬਿਲਕੁਲ ਜੀ।
ਹਾਂਜੀ ਹਾਂਜੀ, ਘਰ ਆ ਬਿਲਕੁਲ ਜੀ, ਨੋ ਪ੍ਰੋਬਲਮ।
ਘਰ ਇੱਕੋ ਆ। ਬਿਹਾਈਂਡ ਦਾ ਬੈਕ ਜੇ ਮੈਂ ਗੱਲ ਕਰਾਂ ਵੀ ਇਹਨੂੰ ਸਾਂਭਣਾ, ਐਡੇ ਵੱਡੇ ਮਤਲਬ ਬਸ਼ੇਰੇ ਨੂੰ ਸਾਂਭਣਾ ਬਹੁਤ ਵੱਡੀ ਗੱਲ ਸੀ ਮੇਰੇ ਲਈ, ਮਤਲਬ ਟਫ ਸੀਗਾ ਨਾ।
ਹਾਂਜੀ ਬਾਈ। ਹਾਂ
ਤੇ ਆਪਣਾ ਕਾਕਾ ਜੇਠੂ, ਜੇਠੂ ਤੋਂ ਪਹਿਲਾਂ ਖੇਤ ਸਿੰਘ ਸੀਗਾ ਤੇ ਬਾਈ ਕਰਨੈਲ ਸਮੈਲ ਹੁਣੀ ਸਾਰੇ ਹਨਾ ਮੁੰਡਿਆਂ ਨੇ, ਇਹਨਾਂ ਨੇ ਬਹੁਤ ਮਿਹਨਤ ਕਰੀ ਤੇ ਆਪ ਜੀ ਜਾਨ ਲਾ ਕੇ ਸਾਂਭਿਆ ਗਿਆ।
ਹਾਂਜੀ, ਠੀਕ ਹੈ ਵੀਰੇ। ਹਾਂਜੀ। ਹੂੰ।
ਤੇ ਹੁਣ ਤਾਂ ਚਲੋ ਵਾਰ-ਵਾਰ ਉਹੀ ਗੱਲ ਨਾ ਕਹਾਂ ਵੀ ਅੰਕਲ ਉਹਨਾਂ ਦੇ ਹੱਥਾਂ 'ਚ ਵਗ ਗਿਆ, ਹੁਣ ਤਾਂ ਇਹਦੇ ਕਿਤੇ ਮਤਲਬ ਗੱਲਾਂ ਅੰਬਰਾਂ 'ਚ ਹੀ ਹੋਣੀਆਂ ਨੇ ਨਾ ਜੀ।
ਹਾਂ ਹਾਂ, ਠੀਕ ਹੈ। ਹਾਂ,
ਤੇ ਅੰਕਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਦੱਸਦੇ ਨਾ ਜੀ ਨਾ।
ਨਹੀਂ ਬੇਟੇ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਨਾ ਹੀ ਮੋੜਿਆ ਤੇ ਬੜਾ ਮਾਣ ਤੇ ਸਤਿਕਾਰ ਬਖਸ਼ਿਆ।
ਹਾਂਜੀ
ਠੀਕ ਹੈ ਕਾਕੇ, ਆਪਾਂ ਪਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ ਵੀ ਸੱਚਾ ਪਾਤਸ਼ਾਹ ਸਾਰੇ ਭਰਾਵਾਂ ਨੂੰ ਵੀ ਤੇ ਨਾਲ ਆਪਣੇ ਜਾਨਵਰਾਂ ਨੂੰ ਤਰੱਕੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ, ਤੇ ਹਰ ਦਾ ਉਤਸ਼ਾਹ ਵੱਧਦਾ ਰਹਿੰਦਾ ਜੀ ਇਹਦੇ ਨਾਲ ਜੀ।
ਬਿਲਕੁਲ ਜੀ, ਬਿਲਕੁਲ।
ਅੱਜ ਇਹਨੂੰ ਦੇਖ ਕੇ ਹੋਰ ਪਤਾ ਨਹੀਂ ਕਿੰਨੇ ਕੁ ਲੜਕੇ ਤਿਆਰ ਹੋਣਗੇ ਜਿਹੜੇ ਨਸ਼ਿਆਂ ਤੋਂ ਬਚਦੇ ਆ, ਜਿਹੜੇ ਇਹਦੇ ਲੜ ਲੱਗ ਜੇ ਉਹ ਦੂਜੇ ਪਾਸੇ ਨਹੀਂ ਜਾਂਦਾ ਜੀ।
ਹਾਂਜੀ, ਨਾ ਜਾਂਦਾ ਨਹੀਂ ਗਾ ਜੀ।
ਹਾਂ ਅੰਕਲ ਜੀ, ਹੁਣ ਤਰਖਾਣ ਵਾਲੇ ਜਾ ਰਹੇ ਆ ਜੀ, ਸਾਰੇ ਸੱਜਣਾ ਵੱਲੋਂ ਵਧਾਈਆਂ ਨੇ ਤੇ ਜਿਹੜੇ ਵੀਡੀਓ ਦੇਖਣਗੇ ਉਹਨਾਂ ਵੱਲੋਂ ਵੀ ਸਾਰਿਆਂ ਵੱਲੋਂ ਵਧਾਈਆਂ ਨੇ ਜੀ। ਤੇ ਆਪਾਂ ਅਪਡੇਟ ਦੇ ਦਈਏ ਵੀ ਉੱਥੇ ਜਾ ਰਿਹਾ ਤਰਖਾਣ ਵਾਲੇ ਘੋੜਾ ਆਪਣਾ, ਸਟੱਡ ਸਰਵਿਸ ਇਹਦੀ ਓਪਨ ਆ, ਕਿੰਨੀ ਫੀਸ ਆ, ਕੀ ਗੱਲਬਾਤ ਆ ਜੀ?
ਜੀ ਜੀ ਇਸ ਤਰ੍ਹਾਂ ਜੀ, ਸਟੱਡ ਸਰਵਿਸ ਓਪਨ ਤਾਂ ਕਾਕੇ ਅਨਮੋਲ ਹੋਰਾਂ ਨੇ ਕਰਤਾ ਸੀ ਜੀ।
ਠੀਕ ਹੈ ਜੀ।
ਜਿਹੜੀਆਂ ਵੀ ਕੋਈ ਘੋੜੀਆਂ ਇੱਥੇ ਮਿਲਾਈਆਂ, ਜੇਕਰ ਬਾਈ ਦੀ ਵੇ ਖਾਲੀ ਰਹਿੰਦੀਆਂ, ਉਹ ਘੋੜਾ ਇਹਨਾਂ ਦਾ ਕਾਕੇ ਹੋਰੀ ਜਦ ਮਰਜ਼ੀ ਭੇਜ ਦੇਣ, ਮਿਲਾ ਲੈਣ,
ਹਾਂਜੀ ਜੀ,
ਠੀਕ ਹੈ ਜੀ,
ਨੋ ਪ੍ਰੋਬਲਮ। ਦੂਜੀ
ਧੰਨਵਾਦ।
ਧੰਨਵਾਦ ਤੁਹਾਡਾ ਅੰਕਲ ਬਹੁਤ ਬਹੁਤ।
ਗੱਲ ਇਹ ਜੀ ਵੀ ਇਹ ਤੋਂ ਬਾਅਦ ਜੋ ਸਟੱਡ ਸਰਵਿਸ ਫੀਸ ਕਵਰਿੰਗ ਉਹ ਇਕਵੰਜਾ ਹਜ਼ਾਰ ਰੁਪਏ ਰੱਖਾਂਗੇ ਜੀ ਨੋਰਮਲ, ਵੀ ਨਾ ਤਾਂ ਕੋਈ ਲੱਖ ਤੇ ਨਾ ਦੋ ਲੱਖ, ਇਹਦੇ ਨਾਲ ਹਰੇਕ ਆਦਮੀ ਹੈ ਉਹ ਪਹੁੰਚ ਕਰ ਸਕਦਾ ਜੀ ਤੇ ਆਪਦੀਆਂ ਘੋੜੀਆਂ ਮੇਟ ਕਰਵਾ ਕੇ ਚੰਗੇ ਬੱਚੇ ਲੈ ਸਕਦਾ ਜੀ।
ਹਾਂ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ, ਇੱਕ ਮੈਂ ਅੱਜ ਗੱਲ ਕਰਨੀ ਚਾਹੁੰਦਾ, ਮੈਨੂੰ ਖੁਸ਼ੀ ਇਹ ਹੋਈ ਆ ਅੰਕਲ ਜੀ, ਅਠਾਰਾਂ ਮਹੀਨਿਆਂ ਦਾ ਪਦਮ ਸੀ ਜਦੋਂ ਆਪਾਂ ਨੇ ਪਹਿਲੀ ਵੀਡੀਓ ਉਹਦੀ ਕੀਤੀ, ਤੇ ਇਹ ਘੋੜਾ ਵੀ ਮੈਂ ਹੀ ਲਾਂਚ ਕਰਕੇ ਗਿਆ, ਮਹਾਰਾਜ ਨੇ ਮੇਰੇ
ਜੀ
ਹੂੰ ਹੂੰ ਚਲੋ ਸ਼ੁਕਰ ਹੈ ਬਾਈ।
ਹੱਥੋਂ ਸੇਵਾ ਲਿਖੀ, ਤੇ ਮੈਨੂੰ ਬਹੁਤ ਖੁਸ਼ੀ ਆ ਵੀ ਅੰਕਲ ਦੇ ਅੱਜ ਦੋ ਕਿੱਲੇ ਤੇ ਸਾਹਨ ਖੜਿਆ ਤੇ ਉਹ ਆਪਾਂ ਲਾਂਚ ਕਰੇ ਸੀ ਪਹਿਲਾਂ ਇਹਨੇ।
ਬਿਲਕੁਲ। ਹਾਂ, ਦੂਜਾ ਬਾਈ ਜੀ ਕੋਲੇ ਭੇਜਤਾ ਕੱਲ੍ਹ। ਹਾਂਜੀ ਹਾਂ, ਬਾਈ ਦਾਰਾ ਸਿੰਘ ਕੋਲੇ ਜੀ ਪਦਮ ਕੱਲ੍ਹ ਭੇਜਤਾ ਸੀ।
ਅੱਛਾ ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਜਿਸ ਤਰ੍ਹਾਂ ਪਹਿਲਾਂ, ਪਰ ਇੱਕ ਹੋਰ ਹੈ, ਜਿਉਂ ਘੋੜੇ ਆਪਾਂ ਪੰਜ ਘੋੜੇ ਤਕਰੀਬਨ ਮੇਨ ਛੱਡਣੇ ਸ਼ੁਰੂ ਕੀਤੇ ਪਹਿਲੇ ਸਟਾਰਟਿੰਗ 'ਚ ਜੀ, ਤੇ ਉਹ ਪੰਜਾਂ ਘੋੜਿਆਂ ਘੋੜਿਆਂ ਤੇ ਹੀ ਪਹਿਲੇ ਬਾਈ ਬਿੱਲੂ ਸਰਪੰਚ ਆ ਬੇਗਾਂ ਵਾਲੀ ਵਾਲਾ, ਉਹੀ ਬੋਹਣੀ ਕਰਾਉਂਦੇ ਸੀ, ਤੇ ਹੁਣ ਵੀ ਉਹਨਾਂ ਨੇ ਬੋਹਣੀ ਕੱਲ੍ਹ ਨੂੰ।
ਹਾਂਜੀ ਹਾਂਜੀ। ਅੱਛਾ, ਪਹਿਲੀ ਘੋੜੀ ਮਿਲਣੀ ਆ ਅੰਕਲ ਦੀ ਜੀ।
ਹਾਂਜੀ, ਪੰਜ ਘੋੜੇ ਸੀ ਜਿਹੜੇ ਛੱਡੇ ਆਪਾਂ ਮੇਨ, ਤੇ ਉਹ ਪੰਜਾਂ ਤੇ ਉਹਦੀ ਪਹਿਲੀ ਘੋੜੀ ਉਸੇ ਦੀ ਹੁੰਦੀ ਸੀ, ਤੇ ਹੁਣ ਵੀ ਕੱਲ੍ਹ ਨੂੰ ਉਸੇ ਤੋਂ ਹੀ ਫੇਰ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਬੇਅੰਤ ਬਾਈ ਦੇਖ ਲਓ, ਸਾਰੇ ਜਾਣਦੇ ਆ ਬਿੱਲੂ ਅੰਕਲ ਬਾਰੇ ਕਿੱਡੀਆਂ ਕਿੱਡੀਆਂ ਘੋੜੀਆਂ ਕਿੰਨੀਆਂ ਚੰਗੀਆਂ ਨੇ,
ਹਾਂਜੀ ਹਾਂਜੀ ਹਾਂਜੀ, ਸਹੀ।
ਹਾਂਜੀ,
ਤੇ ਸ਼ਾਇਦ ਉਹ ਮਤਲਬ ਆਪਣੇ ਇੱਥੇ ਆਉਣ 'ਚ ਸਮਾਂ ਲੱਗ ਜਾਂਦਾ, ਪਰ ਉੱਥੇ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕੱਲ੍ਹ ਕੱਲ੍ਹ ਬਾਈ ਹੋਰੀ,
ਇੰਨੀਆਂ ਚੰਗੀਆਂ ਘੋੜੀਆਂ ਨਾ
ਹਾਂ ਹਾਂ,
ਕੱਲ੍ਹ ਨਾਲ ਹੀ ਸੀ ਬਾਈ ਹੋਰੀ, ਸਾਰਾ ਪਰਿਵਾਰ
ਉੱਥੇ ਵੇਟ ਕਰ ਰਹੇ ਨੇ।
ਠੀਕ।
ਹੈ।
ਹਾਂਜੀ,
ਬਾਕੀ ਨਾ ਜੀ, ਇਹ ਜਿਹੜਾ ਕੰਮ ਹੈ ਘੋੜੇ ਘੋੜੀਆਂ ਵਾਲਾ ਜੀ, ਇਹ ਜੇ ਇਕੱਲਾ ਪਰਿਵਾਰ ਦਾ ਇੱਕ ਜੀ ਚਾਹਵੇ ਇਹ ਨਹੀਂ ਕਾਮਯਾਬ ਹੁੰਦਾ ਜੀ, ਇਹ ਸਾਰੇ ਪਰਿਵਾਰ ਜੇ ਚਾਹਵੇ ਤਾਂ ਤਾਂ ਹੀ ਕਾਮਯਾਬ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਹੁਣ ਸਾਡੇ ਕਾਕੇ ਹੋਰੀ ਆ, ਬਾਈ ਸੂਬਾ ਸਿੰਘ ਹੋਰੀ, ਉੱਥੋਂ ਬਾਈ ਦਾਰਾ ਸਿੰਘ ਹੋਰੀ ਸੀ। ਚਲੋ ਇਹ ਤੋਂ ਪਹਿਲਾਂ ਆਪਣੀ ਜਮਾਤ ਤਾਂ ਪੰਜ ਸੱਤ ਬੰਦਿਆਂ ਦੀ ਮੇਨ ਹੁੰਦੀ ਹੈ ਜੀ, ਉਹਦੇ ਨਾਲ ਹੀ ਸਾਰੇ ਆਪਾਂ ਇੱਕ ਦੂਜੇ ਨਾਲ ਅੱਗੇ ਤੋਂ ਅੱਗੇ ਪਹੁੰਚਦੇ ਹਾਂ ਜੀ।
ਹਾਂਜੀ ਜੀ।
ਹਾਂ, ਇਸ ਕਰਕੇ ਚਲੋ ਸਾਰਿਆਂ ਤੋਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ, ਤੇ ਬੇਅੰਤ ਤੁਹਾਡਾ ਸਾਡੇ ਸਰਪੰਚ ਸਾਹਿਬ ਭਰਾ ਜੀ, ਕੁਦਰਤੀ ਅੱਜ ਤਾਂ ਟਾਈਮ ਮਿਲਿਆ ਇਸ ਤਰ੍ਹਾਂ।
ਧੰਨਵਾਦ ਜੀ।
ਧੰਨਵਾਦ ਜੀ, thank you brother, thank you.
ਠੀਕ ਹੈ ਬਾਈ ਜੀ, ਵਾਹਿਗੁਰੂ Khalsa, Waheguru ji ਫਤਿਹ ਜੀ। ਇੱਕ
ਲੋ ਮਿੱਤਰੋ, ਘੋੜਾ ਚੱਲਿਆ ਹੁਣ ਤਰਖਾਨ ਵਾਲੇ, ਤੇ ਬਾਕੀ ਦੀ ਡਿਟੇਲ ਮੈਂ ਨੰਬਰ ਤਾਂ ਚਲੋ ਅੰਕਲ ਜੀ ਦਾ ਦੇ ਦੂੰ। ਵਧਾਈਆਂ ਜ਼ਰੂਰ ਦਿਓ ਸਾਰੇ ਭਰਾ, ਜਿੰਨੀ ਵੀ ਜੋ ਵੀ ਨਵੀਂ ਅਪਡੇਟ ਹੋਊਗੀ ਤੁਹਾਨੂੰ ਉਹ ਵੀਡੀਓ 'ਚ ਦੱਸ ਦਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਵਾਹਿਗੁਰੂ।
Waheguru ji ਕੀ ਫਤਿਹ।
ਫਤਿਹ।